Punjabi news Bani YouTube channel ਤੇ ਆਪ ਦਾ ਸਵਾਗਤ ਹੈ। ਪੰਜਾਬ ਸਰਕਾਰ ਨੂੰ ਫਰਜ਼ੀ ਪੈਨਸ਼ਨ ਘੁਟਾਲੇ ਦਾ ਪਤਾ ਲੱਗਿਆ ਹੈ ਤੇ ਨੌਜਵਾਨ ਤੇ ਮਰੇ ਹੋਏ ਵਿਅਕਤੀ ਬੁਢਾਪਾ ਪੈਨਸ਼ਨ ਲੈ ਰਹੇ ਹਨ। ਪੰਜ ਲੱਖ ਛਿਆਹਠ ਹਜ਼ਾਰ ਫਰਜ਼ੀ ਪੈਨਸ਼ਨਰਾਂ ਦੇ ਖਾਤੇ ਪਤਾ ਲੱਗੇ ਹਨ। ਪੰਜਾਬ ਸਰਕਾਰ ਦਸ ਅਤੇ ਗਿਆਰਾਂ ਜੁਲਾਈ ਨੂੰ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਬੁਲਾ ਰਹੀ ਹੈ। ਇਸ ਵਿੱਚ ਡਰੱਗ ਅਤੇ ਐਸ ਵਾਈ ਐਲ ਨਹਿਰ ਦੇ ਫੈਸਲਾ ਲਿਆ ਜਾ ਸਕਦਾ ਹੈ। ਕਾਂਗਰਸ ਦੇ ਸੀਨੀਅਰ ਨੇਤਾ ਰਾਹੁਲ ਗਾਂਧੀ ਨੇ ਕਿਹਾ ਹੈ ਕਿ ਮੇਰੀ ਗੱਲ ਨੋਟ ਕਰ ਲਓ, ਮੋਦੀ ਸਰਕਾਰ ਟਰੰਪ ਦੇ ਅੱਗੇ ਝੁਕ ਜਾਵੇਗੀ ਤੇ ਉਹਨਾਂ ਦੀ ਨੀਤੀਆਂ ਦੇ ਅਨੁਸਾਰ ਹੀ ਟੈਰਿਫ ਨੀਤੀ ਤੈਅ ਹੋਵੇਗੀ ਤੇ ਸਰਕਾਰ ਝੁਕ ਕੇ ਹੀ ਫੈਸਲਾ ਲਵੇਗੀ। ਦਿੱਲੀ ਦੇ ਦੱਖਣੀ ਪੂਰਬੀ ਇਲਾਕੇ ਵਿੱਚ ਇੱਕ ਘਰ ਵਿੱਚ ਚਾਰ ਲਾਸ਼ਾਂ ਬਰਾਮਦ ਹੋਈਆਂ ਤੇ ਚਾਰਾਂ ਦੀ ਮੌਤ ਸ਼ੱਕੀ ਹਾਲਾਤਾਂ ਵਿੱਚ ਹੋਈ ਹੈ। ਪੀਜੀਆਈ ਵਿੱਚ ਨਵੀਆਂ ਭਰਤੀਆਂ ਲਈ ਨਵੀਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਹੈ। ਊਧਵ ਠਾਕਰੇ ਤੇ ਰਾਜ ਠਾਕਰੇ ਨੇ ਕਿਹਾ ਹੈ ਕਿ ਮਹਾਰਾਸ਼ਟਰ ਵਿੱਚ ਹਿੰਦੀ ਨੂੰ ਥੋਪਣਾ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਜੇਕਰ ਮਰਾਠੀ ਭਾਸ਼ਾ ਲਈ ਲੜਨਾ ਗੁੰਡਾਗਰਦੀ ਹੈ ਤਾਂ ਅਸੀਂ ਦੋਵੇਂ ਗੁੰਡੇ ਹਾਂ। ਵੀਹ ਸਾਲਾਂ ਬਾਅਦ ਦੋਵੇਂ ਭਰਾ ਇੱਕ ਮੰਚ ਤੇ ਇਕੱਠੇ ਹੋਏ ਹਨ। ਅਮਰਨਾਥ ਦੀ ਯਾਤਰਾ ਦੇ ਦੌਰਾਨ ਦੋ ਬੱਸਾਂ ਆਪਸ ਵਿੱਚ ਟਕਰਾ ਗਈਆਂ, ਜਿਸ ਨਾਲ ਛੱਤੀ ਲੋਕ ਜ਼ਖਮੀ ਹੋ ਗਏ। ਪੁਰੀ ਦੀ ਯਾਤਰਾ ਨੂੰ ਲੈ ਕੇ ਦਸ ਹਜ਼ਾਰ ਸੁਰੱਖਿਆ ਬਲ ਤਾਇਨਾਤ ਕੀਤੇ ਗਏ ਹਨ। ਹਿਮਾਚਲ ਪ੍ਰਦੇਸ਼ ਵਿੱਚ ਦੋ ਹਫ਼ਤਿਆਂ ਦੌਰਾਨ ਹੁਣ ਤੱਕ ਉਣਾਹਠ ਲੋਕਾਂ ਦੀ ਮੌਤ ਹੋ ਚੁੱਕੀ ਹੈ ਤੇ ਇੱਥੇ ਮੀਂਹ ਦੀ ਸਥਿਤੀ ਬਣੀ ਹੋਈ ਹੈ। ਪੈਰਾਸਾਈਟ ਕੋਰੀਆ ਦੀ ਫਿਲਮ ਜੋ ਦੋ ਹਜ਼ਾਰ ਉੱਨੀ ਵਿੱਚ ਆਈ ਸੀ, ਇਹ ਇੱਕੀਵੀਂ ਸਦੀ ਦੀਆਂ ਸੌ ਫਿਲਮਾਂ ਵਿੱਚ ਟੌਪ ਤੇ ਪਾਈ ਗਈ ਹੈ। ਬੰਗਲਾਦੇਸ਼ ਦੇ ਰਹਿਣ ਵਾਲੇ ਲੋਕ ਬਹੁਤ ਸਾਰੇ ਭਾਰਤ ਆ ਕੇ ਆਪਣੀਆਂ ਕਿਡਨੀਆਂ ਵੇਚ ਰਹੇ ਹਨ, ਪਰੰਤੂ ਉਹਨਾਂ ਨੂੰ ਪੂਰਾ ਪੈਸਾ ਵੀ ਨਹੀਂ ਮਿਲ ਰਿਹਾ ਹੈ। ਮੈਕਸੀਕੋ ਵਿੱਚ ਟੂਰਿਸਟ ਦੀ ਗਿਣਤੀ ਵਧਣ ਗਈ ਹੈ ਤੇ ਇੱਥੋਂ ਦੇ ਲੋਕਾਂ ਨੇ ਇਸ ਦਾ ਵਿਰੋਧ ਕੀਤਾ ਤੇ ਬਹੁਤ ਸਾਰੀ ਭੰਨਤੋੜ ਕੀਤੀ ਹੈ। ਅਮਰੀਕਾ ਦੇ ਟੈਕਸਾਸ ਵਿੱਚ ਹੜ੍ਹਾਂ ਦੀ ਸਥਿਤੀ ਬਣੀ ਹੋਈ ਤੇ ਚੌ- ਚੌਵੀ ਲੋਕਾਂ ਦੀ ਮੌਤ ਹੋ ਗਈ, ਜਦਕਿ ਤੇਈ ਕੁੜੀਆਂ ਲਾਪਤਾ ਹਨ। ਹੈਲੀਕਾਪਟਰ ਨਾਲ ਬਚਾਓ ਅਭਿਆਨ ਜਾਰੀ ਹੈ। ਭਾਰਤ ਤੇ ਇੰਗਲੈਂਡ ਦੇ ਵਿਚਕਾਰ ਟੈਸਟ ਕ੍ਰਿਕਟ ਮੈਚ ਚੱਲ ਰਿਹਾ ਹੈ ਤੇ ਇੱਕ ਸੌ ਉੱਨੀ ਰਨ ਤੇ ਦੋ ਵਿਕਟਾਂ ਗੁਆ ਲਈਆਂ ਹਨ। ਭਾਰਤੀ ਟੀਮ ਨੇ ਹੁਣ ਤੱਕ ਦੋ ਸੌ ਨੜਿਨਵੇਂ ਰਨਾਂ ਦੀ ਬੜ੍ਹਤ ਬਣਾ ਲਈ ਹੈ। ਜਾਪਾਨੀ ਪ੍ਰਜਾਤੀ ਦਾ ਅੰਬ ਜੋ ਕਿ ਮੀਆਜ਼ਾਕੀ ਹੈ, ਇਹ ਕਾਫੀ ਪ੍ਰਸਿੱਧ ਹੈ। ਇਸ ਦੀ ਭਾਰਤ ਦੇ ਅੰਦਰ ਸੱਤਰ ਤੋਂ ਅੱਸੀ ਹਜ਼ਾਰ ਪ੍ਰਤੀ ਕਿਲੋ ਵਿਕ ਰਿਹਾ ਹੈ। ਅਮਰੀਕਾ ਵਿੱਚ ਨੀਰਵ ਮੋਦੀ ਦੇ ਭਰਾ ਨਿਹਾਲ ਮੋਦੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਉਸ ਨੇ ਪੀਐਨਬੀ ਸੰਬੰਧੀ ਸਬੂਤ ਮਿਟਾਉਣ ਦੀ ਕੋਸ਼ਿਸ਼ ਕੀਤੀ ਗਈ ਸੀ। ਹਰਿਆਣਾ ਵਿੱਚ ਚੱਲਦੀ ਕਾਰ ਤੇ ਇੱਕ ਨੌਜਵਾਨ ਨੇ ਹਮਲਾ ਕੀਤਾ ਹੈ। ਉਹ ਆਪਣੀ ਪ੍ਰੇਮਿਕਾ ਦੇ ਪਿੱਛੇ ਦੌੜਿਆ ਸੀ ਤੇ ਇਸ ਦੀ ਵੀਡੀਓ ਵੀ ਰਿਕਾਰਡ ਹੋ ਗਈ ਤੇ ਪੁਲਿਸ ਕੋਲ ਉਸ ਦੀ ਸ਼ਿਕਾਇਤ ਕੀਤੀ ਗਈ ਹੈ। ਕੇਂਦਰ ਸਰਕਾਰ ਨੇ ਟੋਲ ਪਲਾਜ਼ੇ ਦੀਆਂ ਕੀਮਤਾਂ ਵਿੱਚ ਕਮੀ ਕੀਤੀ ਹੈ। ਹੁਣ ਕਿਹਾ ਕਿ ਆਉਣ ਵਾਲੇ ਸਮੇਂ ਵਿੱਚ ਹਾਈਵੇ ਉੱਤੇ ਅੱਧਾ ਟੋਲ ਪਲਾਜ਼ਾ ਦਿੱਤਾ ਜਾਵੇਗਾ। ਸੋਨੇ ਦੀਆਂ ਕੀਮਤਾਂ ਵਿੱਚ ਹੁਣ ਬਾਰਾਂ ਸੌ ਸੈਂਤੀ ਰੁਪਏ ਦਾ ਵਾਧਾ ਦਰਜ ਕੀਤਾ ਗਿਆ, ਹੁਣ ਨੌ ਹਜ਼ਾਰ ਸਤਾਨਵੇਂ ਹਜ਼ਾਰ ਇੱਕੀ ਰੁਪਏ ਤੱਕ ਪਹੁੰਚ ਗਈ ਹੈ। ਪੰਜਾਬ ਦੇ ਬਹੁਤ ਸਾਰੇ ਜ਼ਿਲ੍ਹਿਆਂ ਵਿੱਚ ਬੱਦਲਬਾਜ਼ੀ ਹੋ ਰਹੀ ਹੈ ਤੇ ਬਹੁਤ ਸਾਰੇ ਇਲਾਕਿਆਂ ਵਿੱਚ ਭਾਰੀ ਮੀਂਹ ਪਿਆ ਤੇ ਰਾਤ ਨੂੰ ਇਸ ਦੇ ਭਾਰੀ ਮੀਂਹ ਪੈਣ ਦਾ ਅਨੁਮਾਨ ਲਗਾਇਆ ਜਾ ਰਿਹਾ ਹੈ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਨੇ ਕਿਹਾ ਕਿ ਲੋਕਾਂ ਦੀ ਭਲਾਈ ਲਈ ਕਿਸੇ ਵੀ ਤਰ੍ਹਾਂ ਦੀ ਕੋਈ ਕਸਰ ਨਹੀਂ ਛੱਡੀ ਜਾਵੇਗੀ ਤੇ ਲੋਕਾਂ ਦੇ ਅੰਦਰ ਡਰੱਗ ਅਤੇ ਮਾਫੀਆ ਦੇ ਦਹਿਸ਼ਤ ਨੂੰ ਖਤਮ ਕੀਤਾ ਜਾਵੇਗਾ। ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਰਜਨਟੀਨਾ ਦੇ ਦੌਰੇ ਤੇ ਹਨ। ਇਹ ਦੇਸ਼ ਕਦੇ ਅਮਰੀਕਾ ਦੀ ਬਰਾਬਰੀ ਕਰ ਰਿਹਾ।